ਜਦ ਵੀ ਕੰਮ ਕੋਸ਼ਿਸ਼ ਕਰੂਗਾ ਤੇ ਬਿਲਕੁਲ ਝਟਕ ਦੇ ਝਟਕ ਦਿੱਤਾ ਜਾਊਗਾ ਸਭ ਨੂੰ ਬਾਤੀ ਅਸਲ ਵੀ ਸਭ ਵਧੀਆ ਇਨਸਾਨ ਨੂੰ ਦੇ ਦਿੱਤੀ ਆ ਕਿਤੇ ਨਿਸ਼ਚਿਤ ਰੱਖਿਆ ਵੀ 16 ਨੂੰ ਆਓ ਕਰਕੇ ਦੱਸੋ ਹੁਣ ਉਹਦਾ ਮਨ ਜੀ ਇਹ ਗੱਲ ਉਹ ਕਹਿੰਦੇ ਐ ਸਰਕਾਰ ਚ ਨਹੀਂ ਅਸੀਂ ਸਰਕਾਰ ਬਦਲਣਾ ਅਗਲੀ ਸਰਕਾਰ ਚ ਕਰਾਂਗੇ ਤੇ ਮੈਂ ਚੈਲੰਜ ਮੈਂ ਇਹ ਗੱਲ ਕਹਿਣਾ ਦੁਨੀਆ ਦੀ ਕੋਈ ਤਾਕਤ ਲੈ ਆਇਓ ਸਰਕਾਰ ਬਲ ਜਦ ਕੁਝ ਬਲ ਤੁਸੀਂ ਕਰਾ ਕੇ ਇੱਥੇ ਦੱਸ ਦਿਓ ਜੇ ਗਾਟੇ ਲਾ ਲਾ ਮਾਰਾਂਗੇ ਤੇ ਨਾਮ ਬਟਾ ਦਿਓ ਤਪਸਤਾਨ ਸ੍ਰੀ ਖੁਰਾਲਗੜ ਸਾਹਿਬ ਵਿਖੇ ਜਿੱਥੇ ਪੂਰਾ ਸੰਸਾਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾ ਰਿਹਾ ਹੈ ਖੁਸ਼ੀਆਂ ਮਨਾ ਰਿਹਾ ਹੈ ਜਗ੍ਹਾ ਜਗ੍ਹਾ ਕੀਰਤਨ ਨਗਰ ਕੀਰਤਨ ਪਾਤ ਪਾਣ ਦੇ ਲੰਗਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਉਹ ਤੋਂ ਬਿਲਕੁਲ ਉਲਟ ਤਪਸਥਾਨ ਸ੍ਰੀ ਖਰੜਗੜ੍ਹ ਸਾਹਿਬ ਵਿਖੇ ਅਸੀਂ ਗਹਿਰੀ ਚਿੰਤਾ ਵਿੱਚ ਡੁੱਬ ਚੁੱਕੇ ਸਾਂ ਕਿਉਂਕਿ ਸਾਡੇ ਗੁਰੂ ਘਰ ਵਿਖੇ ਪਿੰਡ ਦੇ ਕੁਝ ਸ਼ਰਾਰਤੀ ਜਿਹੜੇ ਅੰਸਰ ਜਿਨ੍ਹਾਂ ਦੇ ਮੈਂ ਨਾਮ ਬਾਈ ਨੇਮ ਦੱਸੇ ਨੇ ਕਿ ਕਿਹੜੇ ਕਿਹੜੇ ਉਹ ਸ਼ਰਾਰਤੀ ਆਸਰ ਨੇ ਜਿਹੜੇ ਗੁਰੂ ਘਰ ਨੂੰ ਗੁਰੂ ਘਰ ਦੀ ਬੇਅਦਬੀ ਕਰਨਾ ਚਾਹੁੰਦੇ ਨੇ ਉਹਦੇ ਸੰਦਰਭ ਵਿੱਚ ਦਲ ਪੰਥ ਖਾਲਸਾ ਨੂੰ ਦਲਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਦਲ ਪੰਥ ਖਾਲਸਾ ਸਾਡੀ ਬਾਹ ਫੜੇ ਸਾਡੇ ਨਾਲ ਖੜੇ ਤੇ ਜਿਵੇਂ ਬਾਬਾ ਜੀ ਨੇ ਆਪ ਜੀ ਨੂੰ ਇਹ ਬਿਆਨ ਕੀਤਾ ਕਿ ਸਤਕਾਰ ਕਮੇਟੀਆਂ ਜਿਹੜੀਆਂ ਗਰੀਬਾਂ ਤੇ ਜਾ ਕੇ ਰੋਪ ਪਾਦੀਆਂ ਉਹਨਾਂ ਨੂੰ ਧਮਕਾਉਂਦੀਆਂ ਇਹ ਸੱਚ ਹੈ ਮੈਨੂੰ ਕਿਸੇ ਸਤਕਾਰ ਕਮੇਟੀ ਦਾ ਫੋਨ ਤੱਕ ਨਹੀਂ ਆਇਆ ਕਿ ਬਾਬਾ ਜੀ ਕੀ ਮਸਲਾ ਹੈ ਤੁਸੀਂ ਇਹ ਲੱਖਾਂ ਲੋਕਾਂ ਨੇ ਵੀਡੀਓ ਚੱਲੀ ਹੈ ਬੀਹਾਂ ਚੈਨਲਾਂ 'ਤੇ ਚੱਲੀ ਹੈ ਕਿਸੇ ਨੇ ਵੀ ਸੁੱਖ-ਸਾਂਤ ਨਹੀਂ ਪੁੱਛੀ ਫਾਰਮੈਲਟੀ ਵੀ ਨਾ ਕੀਤੀ ਪੇ ਕੀ ਮਸਲਾ ਆਇਆ ਸੀ ਕੀ ਮਤ ਕਰ ਸਕਦੇ ਹਾਂ ਸੋ ਮੈਂ ਕੋਟਨ ਕੋਟ ਧੰਨਵਾਦ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਕਰਦਾ ਧੰਨ ਗੁਰੂ ਅਬਦਾਸ ਪਾਤਸ਼ਾਹ ਜੀ ਦਾ ਕਰਦਾ ਉੱਥੇ ਮੈਂ ਕੋਟਨ ਕੋਟ ਧੰਨਵਾਦ ਗੁਰੂ ਕੀ ਲਾਡਲੀ ਫੌਜ ਸੰਤੋ ਆਬਾ ਲਖਵੀਰ ਸਿੰਘ ਜੀ ਦੇ ਨਾਲ ਆਈ ਸਮੁੱਚੇ ਖਾਲਸੇ ਪੰਧ ਦਾ ਕਰਦਾ ਜਿਨ੍ਹਾਂ ਨੇ ਠੋਕ ਵਜਾ ਕੇ ਕਿਹਾ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਆਨਮਾਨ ਸ਼ਾਨ ਲਈ ਸਿਰ ਧਰ ਦੀ ਬਾਜੀ ਲਾਵਾਂਗੇ ਔਰ ਬੇਅਦਬੀ ਨਹੀਂ ਹੋਣ ਦਵਾਂਗੇ ਚਾਹੇ ਉਹ ਜਿਹੜਾ ਬਾਬਾ ਜੀ ਨੇ ਪ੍ਰਭ ਜੋਤੀ ਜੀ ਨੇ ਬੇਨਤੀ ਕੀਤੀ ਹੈ ਕਿ ਉਹ ਚਾਹੇ ਤਰੀਕਾ ਬਦਲ ਜਾਣਗੇ ਆ ਉਹ 2.5 ਸਾਲ ਤੇ 3 ਸਾਲ ਬਾਅਦ ਸਰਕਾਰਾਂ ਬਦਲ ਜਾਣਗੀਆਂ ਫਿਰ ਕੀ ਹੋ ਗਿਆ ਸੋ ਇਹ ਪੰਥ ਖਾਲਸਾ ਨਹੀਂ ਬਦਲੂਗਾ ਸਾਨੂੰ ਇਹ ਪੂਰੀ ਆਸ ਹੈ ਸੋ ਮੈਂ ਆਸ ਕਰਦਾ ਉਹਨਾਂ ਤੱਕ ਗੱਲ ਪਹੁੰਚ ਗਈ ਹੈ ਉਹ ਇਸ ਤਰ੍ਹਾਂ ਦੀ ਹੁਣ ਜਿਹੜੀ ਕੋਈ ਹਰਕਤ ਹੈ ਉਹ ਕਰਨ ਤੋਂ ਹਮੇਸ਼ਾ ਨਹੀਂ ਆਵਾਜ਼ ਆ ਜਾਣਗੇ ਕਿ ਕਰਦਾ ਅਸੀਂ ਆਪਣਾ ਕੰਮ ਕਰਦੇ ਆਂ ਸਾਨੂੰ ਆਪਣਾ ਕੰਮ ਕਰਨ ਦਿਓ ਸਾਡੇ ਕੰਮ 'ਚ ਖਲਣ ਨਾ ਪਾਓ ਜੇਕਰ ਪਾਓਗੇ ਤਾਂ ਸਿੱਟੇ ਤੁਹਾਡੇ ਸਾਹਮਣੇ ਨੇ ਸੁਣੀਏ ਚੜ੍ਹਦੀ ਕਲਾ ਹੋ ਸਕੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਾਰੇ ਸੰਗਤ ਨੂੰ ਹੱਥ ਵੰਨ ਕੇ ਬਹੁਤ-ਬਹੁਤ ਧੰਨਵਾਦ ਹੈ ਜੀ ਆਪ ਜੀ ਦਾ ਆਪ ਜੀ ਸਾਰੇ ਇੱਥੇ ਆਏ ਹੋ ਮੈਂ ਕੋਈ ਬੇਨਤੀ ਕਰਨੀ ਆ ਵੀ ਜਿਹੜੇ ਬੰਦੇ ਅੱਜ ਕਹਿੰਦੇ ਸੀ ਕਿ ਵੇ ਲਚਰਤਾ ਕਰਾਂਗੇ ਜਾਂ ਬੇਅਦਵੀ ਕਰਾਂਗੇ ਜਾਂ ਕੁਝ ਵੀ ਆ ਉਹਨਾਂ ਨੂੰ ਫਿਰ ਇੱਕ ਵਾਰ ਚੈਲੰਜ ਆ ਆ 16 ਨਹੀਂ ਅਗਲੇ ਹੀ ਮਹੀਨੇ 16 ਅਗਲੇ ਸਾਲ ਦੀ 16 ਤੁਸੀਂ ਕਦੇ ਵੀ ਜੇ ਇੱਥੇ ਲਚਰਤਾ ਕਰਨ ਦੀ ਕੋਸ਼ਿਸ਼ ਕਰੋਗੇ ਸਰਕਾਰ ਬਦਲਣ ਤੇ ਕਰੋਗੇ ਅਸੀਂ ਉਹੀ ਰਹਿਣਾ ਤਰੀਕਾ ਬਦਲ ਜਾਣੀਆਂ ਜਿਹੜਾ ਬੰਦਾ ਇੱਥੇ ਲਚਰਤਾ ਕਰਨ ਆਊਗਾ ਤੇ ਬੇਅਦਵੀ ਕਰਨ ਆਊਗਾ ਤਰੀਕਾ ਸੇਮ ਹੀ ਰਹੂਗਾ ਠੀਕ ਹੈ ਜੀ ਬਾਰੀ ਗੱਲ ਨਹੀਂ ਆਪਾਂ ਇਨੀ ਗੱਲ ਨਹੀਂ ਬਸ ਇਹ ਸਾਡੀ ਵੀ ਨਵੰਬਰ ਤੇ ਗੱਲ ਆ ਵੀ 16 ਤਰੀਕ ਰਾਜ ਦਾ ਸੀਗਾ ਜਿਹੜਾ ਕਹਿੰਦੇ ਸੀ ਜਿੱਦਾਂ ਅੱਜ ਤੋਂ 3 ਸਾਲ ਪਹਿਲਾਂ ਵੀ ਉਹਨਾਂ ਨੇ ਇੱਥੇ ਆ ਕੇ ਮੱਛੇ ਰੰਗਣ ਵਾਲਾ ਕੰਮ ਕੀਤਾ ਸੀ ਇੱਥੇ ਗਾਲ ਖਿਲਾੜ ਕੇ ਜਿਹੜੀਆਂ ਕੁੜੀਆਂ ਨੱਚ ਰਹੀਆਂ ਸੀ ਤੁਨੀ ਬਾਣੇ ਹੋ ਰਿਹਾ ਸੀ ਵਿੱਚ ਮਹਾਰਾਜ ਦੇ ਬਿਲਕੁਲ ਸਾਹਮਣੇ ਮੈਂ ਤੇਰੀ ਗੱਲ ਕਰਦਾ ਕਿਸੇ ਕੋਈ ਗਰੀਬ ਬੰਦਾ ਹੋਵੇ ਨਾ ਉੱਥੇ ਜਿੱਥੇ ਗਰੀਬ ਬੰਦਾ ਹੁੰਦਾ ਉਸ ਬੰਦੇ ਨੂੰ ਜਾ ਕੇ ਜਿਹੜੀਆਂ ਸਾਡੀਆਂ ਅਸਰਕਾਰ ਦੀਆਂ ਕਮਟੀਆਂ ਬਣਾਈ ਫਿਰਦੇ ਨਾ ਉੱਥੇ ਜਾ ਕੇ ਕੱਲੇ ਬੰਦੇ ਜਾ ਕੇ ਡਾਂਗਾ ਨਾ ਕੁੱਟਣਗੇ ਵੀ ਕਹਣਗੇ ਜੀ ਇਹ ਬੰਦਾ ਆ ਬਿਆਦ ਵੀ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਬਿਆਦ ਵੀ ਨਹੀਂ ਕੋਈ ਛੋਟੀਆਂ ਮੁੱਟੀਆਂ ਗੱਲਾਂ ਤੇ ਜਾ ਕੇ ਡਾਂਗ ਫੇਰਨਗੇ ਸੋਸ਼ਲ ਮੀਡੀਆ ਤੇ ਪਾਉਣਗੇ ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਇਕੱਠੀ ਕਰਨ ਨੂੰਆਂ ਕਿਸੇ ਦੀ ਅੱਖ ਨਹੀਂ ਜਾਗੀ 8 ਦਿਨ ਹੋ ਗਏ 20 ਚੈਨਲਾਂ ਨੇ ਕਿੱਟੋ ਘਟ ਵੀਡੀਓ ਚਲਾਈ ਆ ਸਾਰੇ ਪੰਜਾਬ ਜਿਹੜੇ ਵਾਇਰਲ ਵੀਡੀਓ ਚੱਲੀ ਆ ਸਾਰੇ ਚੈਨਲਾਂ ਦੇ ਉੱਤੇ ਮੈਂ ਜਿੰਨੇ ਗਰੁੱਪਾਂ ਸਰਕਾਰ ਕਮੇਟੀ ਵਾਲਿਆਂ ਨਾਲ ਸਾਰਿਆਂ ਜੀ ਭਾਇਆ ਆ ਸਾਡੇ ਜਥੇਬੰਦੀ ਦੇ ਇਲਾਵਾ ਕੋਈ ਨਹੀਂ ਆਇਆ ਸਦਕਾਰ ਕਮੇਟੀ ਵਾਲਾ ਜਾਂ ਦੱਸ ਰਹੇ ਕੋ ਸਰਕਾਰ ਕਮੇਟੀ ਵਾਲੇ ਨੇ ਆ ਗਏ ਇੱਥੇ ਕਿਸੇ ਨੂੰ ਪੁੱਛਿਆ ਵੀ ਭਾਈ ਤੁਹਾਡੇ ਇੱਥੇ ਕੁਝ ਹੋ ਰਿਹਾ ਜਾਂ ਕੀ ਗੱਲ ਕੀ ਬਾਤ ਸਿਰਫ ਗੱਲ ਕੀ ਇੱਥੇ ਉੱਚੀ ਨੀਚੀ ਦੀ ਹੁਣ ਗੱਲ ਹੋ ਰਹੀ ਆ ਕਿਉਂ ਕਿਉਂਕਿ ਧੰਨ ਤਰ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਗੁਰੂ ਘਰ ਜਿਹੜਾ ਸ਼ੋਭਤ ਆ ਯਾਰ ਗੁਰੂ ਗ੍ਰੰਥ ਸਾਹਿਬ ਤਾਂ ਇੱਥੇ ਉਹੀ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਕੋਈ ਗੁਰੂ ਗ੍ਰੰਥ ਸਾਹਿਬ ਇੱਥੇ ਨਹੀਂ ਜਿਹੜੇ ਤਖਤਾਂ ਦੇ ਗੁਰੂ ਗ੍ਰੰਥ ਸਾਹਿਬ ਨੇ ਉਹੀ ਗੁਰੂ ਗ੍ਰੰਥ ਸਾਹਿਬ ਇੱਥੇ ਨੇ ਤੇ ਸਾਡੀ ਮਾਨਸਿਕਤਾ ਦੇਖੋ ਕੀ ਆ ਮੈਂ ਕਹਿੰਦਾ ਉਦਾਂ ਕਿਸੇ ਗੁਰਦੁਆਰੇ ਗੁਰੂ ਘਰ ਮੜ ਜਾ ਜਾ ਕੇ ਕਹਿ ਦਵੋ ਕਿ ਕਿਸੇ ਪਾਠੀ ਨੇ ਮੜ ਜਾ ਮੋਬਾਈਲ ਦੇਖ ਲਿਆ ਕਿਨੇ ਰਮਾਲਾ ਖਿੱਚ ਲਿਆ ਤੇ ਡਾਂਗਾ ਲੈ ਕੇ ਮੈਂ ਕਹਿੰਦਾ 500 ਬੰਦਾ ਕਿੱਥੇ ਉਹਨਾਂ ਪ੍ਰਸ਼ਾਦ ਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ ਤੇ ਹੁਣ ਦੇਖ ਲਓ ਇੱਥੇ ਬੰਦਾ ਦੱਸੋ ਕਿਹੜਾ ਆ ਅਸੀਂ ਅਸਿਰੇ ਸਰਵੇਖ ਦੇਖਦੇ ਆਂ ਵੀ ਲੋਕਾਂ ਦਾ ਪਰਪੰਚ ਕੀ ਆ ਜੇ ਚੱਲਣ ਨੂੰ ਪਹਿਣ ਜਥੇਬੰਦੀਆਂ ਦੇਖੋ ਸਾਡੇ ਨਾਲ ਸਹਿਯੋਗ ਕਰਦੀਆਂ ਆ ਇਹ ਸਿਰਫ ਆਪਣੇ ਇੱਕ ਜਥੇਬੰਦੀ ਆਪਣੀ ਇਕੱਲੀ ਲੈ ਕੇ ਆਇਆ ਨੇ ਅੰਗ ਸਿੰਘ ਜਥੇਬੰਦੀ ਆ ਅਸੀਂ ਕੋਈ ਦੂਜਿਆਂ ਜਿੱਦਾਂ ਸਾਡੇ ਨਾਲ ਹਿੰਦੂ ਭਾਈਚਾਰਾ ਚੱਲਦਾ ਮੁਸਲਮਾਨ ਭਾਈਚਾਰਾ ਪੰਜਾਬ ਦਾ ਸਮੁੱਚਾ ਸਾਡੇ ਨਾਲ ਚੱਲਦਾ ਜਿੰਨੀਆਂ ਜਥੇ ਬੰਨਿਆ ਚਾਹ ਰਵਿਦਾਸ ਜਿੱਥੇ ਬੰਨਿਆ ਚਾਹ ਭਗਵਾਨ ਵਾਲਮੀਕ ਜਿੱਥੇ ਬੰਨੀਆਂ ਸਾਰਾ ਸਮਾਜ ਸਾਡੇ ਸਹਿਯੋਗ ਕਰਦਾ ਅਸੀਂ ਸਾਰਿਆਂ ਦਾ ਸਹਿਯੋਗ ਕਰਦੇ ਕਿਉਂਕਿ ਸਾਡੇ ਨਾਲ ਉੱਚ ਨੀਂਜ ਦਾ ਭੇਦਭਾਵ ਕੋਈ ਨਹੀਂ ਸਾਰੇ ਸਾਰੇ ਇੱਕ ਸਮਾਨ ਆ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸਤਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਤੋਂ ਬਿਨਾ ਸੰਪੂਰਨ ਨਹੀਂ ਚਾਹੇ ਦੀ ਗੁਰੂ ਗੁਰੂ ਸਾਹਿਬਾਨ ਲਾ ਲਓ ਪਾਤਸ਼ਾਹਬਾਨ ਲਾ ਲਓ ਤੇ ਭਗਤ ਸੈਵਾਨ ਲਾ ਲਓ ਪਿਆਰੀ ਲਾ ਲਓ ਗੁਰਸੇ ਖਿਲਾ ਲਓ ਉਹਨੇ ਤੋਂ ਸਾਡਾ ਤਾਂ ਸਿਰ ਸਾਰਿਆਂ ਦੀ ਉਹਨਾਂ ਚੁਗਦਾ ਗੁਰੂ ਗ੍ਰੰਥ ਸਾਹਿਬ ਦੇ ਸਾਰਿਆਂ ਦੀ ਬਾਣੀ ਆ ਸਾਡਾ ਸੀਸ ਸਾਰੇ ਵੀ ਉਹਨਾਂ ਚੁਗਦਾ ਜਿੰਨਾ ਗੁਰੂ ਸਾਹਿਬ ਨੇ ਚੁਗਦਾ ਸਾਰੀ ਇੱਕੋ ਹੀ ਆ ਉਹ ਸਾਰੇ ਇੱਕੋ ਹੀ ਯੋਧੇ ਸੀਗੇ ਤੇ ਪਰ ਅਸੀਂ ਆ ਕੇ ਦੇਖੋ ਇੱਥੇ ਬੰਡੀਆਂ ਪਾਤੀਆਂ ਆ ਜਿਹੜੀ ਹੁਣ ਬੰਡੀ ਮੈਂ ਕਹਿੰਦਾ ਮੈਂ 8 ਹਜ਼ਾਰ ਮੈਨੂੰ ਦੇਖਦੇ ਨੂੰ ਹੋ ਗਿਆ ਤੇ ਐਵੇਂ ਨਿਉ ਸਮਾਜ ਵਾਲੇ ਕਹਿੰਦੇ ਵਸਾਨਾ ਬਿਤਕਰਾ ਹੁੰਦਾ ਜਿਹੜੀ ਗੱਲ ਕਹਿੰਦੇ ਬਿਲਕੁਲ ਸਹੀ ਕਹਿੰਦੇ ਬਿਤਕਰਾ ਵਾਕਈ ਹੋ ਰਿਹਾ ਆ ਜੇ ਮੈਂ ਕਹਿੰਦਾ ਜੇ ਕਿਹੜਾ ਹੋਰ ਹੁੰਦਾ ਨਾ ਸਤਕਾਰ ਕਮੇਟੀ ਵਾਲੇ ਤੇ ਕੋਈ ਬਲ ਕੋਲ ਮਸੰਦ ਕਰਦੇ ਫਿਰਦੇ ਹੁਣੇ ਸੀਗੇ ਤੇ ਹੁਣੇ ਤੇ ਲੱਭਾ ਕੋਈ ਨਹੀਂ ਤੇ ਸਾਰੇ ਨੂੰ ਇਹ ਗੱਲ ਕਹਿੰਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਆ ਗੁਰੂ ਘਰ ਦੀ ਗੱਲ ਆਉਂਦੀ ਆ ਚਾਹੇ ਇਹ ਕਿ ਇਹ ਕਿਸੇ ਕਿਸੇ دنیਵੀ ਬੰਦੇ ਦੇ ਨਾਂ ਤੇ ਗੁਰੂ ਘਰ ਨਹੀਂ ਤੇ ਕਿਸੇ ਡੇਰੇਦਾਰ ਨੇ ਡੇਰਾ ਖੋਲਿਆ ਆ ਇਹ ਸਤਗੁਰੂ ਅਰਜਨ ਸਾਹਿਬ ਜੀ ਦੇ ਨਾਂ ਦੇ ਉੱਤੇ ਆ ਉਹਨਾਂ ਦੇ ਦੇਖੋ ਆ ਕੇ ਦੇਖੋ 4 ਸਾਲ 2 ਮਹੀਨੇ 11 ਦਿਨ ਉਹ ਨਹੀਂ ਚਾਵੇਂ ਇੱਥੇ ਪਾਏ ਇੱਥੇ ਰਹੇ ਨੇ ਤੇ ਬਹੁਤ ਵੱਡੀ ਗੱਲ ਆ ਇਹ ਦੇ ਕੋ ਗਾਂਚੀ ਕਾਂਚੀ ਬਨਾਰਸ ਦੇ ਦੂਜਾ ਸਥਾਨ ਇਹ ਜਿਹਦੇ ਬਾਰੇ ਦੇ ਮਸ਼ਹੂਰ ਸਥਾਨ ਨੇ ਦੇਖੋ ਵੱਡੀ ਗੱਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇੱਥੇ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਚ ਉਹਨਾਂ ਦੀ ਬਾਣੀ ਹੈ ਉਹਨਾਂ ਨੇ ਪ੍ਰਕਾਸ਼ ਹੈ ਇੱਥੇ ਅੱਜ ਤਾਂ ਇੱਥਾਂ ਦਿਨੇ ਆਇਆ ਨਹੀਂ ਇੰਨੀ ਗੱਲ ਪੁੱਛਣ ਬਾਬੇ ਕੀ ਬਲ ਸੁਣਣ ਨਹੀਂ ਇੰਨੀ ਗੱਲ ਹੀ ਨਹੀਂ ਪੁੱਛਣ ਆਇਆ ਕੋਈ ਦੱਸੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਆ ਕੋ ਤੁਹਾਡੇ ਇੱਥੇ ਆ ਕੇ ਕਿਹਦਾ ਮੱਸਾ ਰੰਗੜ ਬਣਿਆ ਫਿਰਦਾ ਨੂੰ ਕਿਸੇ ਦੀ ਅੱਖ ਨਹੀਂ ਜਾਗੀ ਸਭ ਆਪੋ ਆਪਣੇ ਕੰਮਾਂ 'ਚ ਪਏ ਆ ਬੜਾ ਠੀਕ ਆ ਜੇ ਕਿ ਗਰੀਬ ਦੇ ਕਿਤੇ ਚਾਰ ਡੰਗਾ ਮਾਰਨੇ ਦਾ ਬਥੇਰੇ ਇਕੱਠੇ ਹੋ ਜਾਣੇ ਸੀਗੇ ਜੇ ਬਾਹਰ ਵਹਿਮ ਗੋਣੇ ਹੁੰਦੇ ਤਾਂ ਤੇ ਪਰ ਮੈਂ ਸਾਰਿਆਂ ਦਾ ਜਿੰਨੇ ਵੀ ਮੇਰੇ ਵੀਰ ਸਰੀਰ ਕਰਕੇ ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਬਾਬਾ ਕੇਵਲ ਸਿੰਘ ਹੁਣੀ ਦੱਸਿਆ ਕਿ ਉਹ ਬੰਦੇ ਕਹਿੰਦੇ ਵੀ ਹੁਣ ਆਪਾਂ ਆਪਾਂ ਉਥੇ ਮੰਦਿਰ ਦੀ ਕੰਨ ਦੀ ਬਿਰਤ ਨਹੀਂ ਪਾਉਣੀ ਦੇਖੋ ਅਸੀਂ ਸਾਰੇ ਦੇਵੀ ਦੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਤਿਕਾਰ ਸਾਰਿਆਂ ਦਾ ਕਰਦੇ ਆ ਪਰ ਮੰਨਦੇ ਅਸੀਂ ਬਾਪੂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਆ ਕਿ ਅਸੀਂ ਕਾਲ ਪੋਠੇ ਦੇ ਬੱਚੇ ਆ ਸਾਨੂੰ ਦੇਖੋ ਗੁਰੂ ਗੋਬਿੰਦ ਸਿੰਘ ਹੁਣੀ ਜਿਹੜ ਆਪਾਂ ਮੰਨਣਾ ਉਹਨੂੰ ਆਪਾਂ ਹੋਰ ਕਿਸੇ ਨੂੰ ਨਹੀਂ ਮੰਨਣਾ ਜਿਹੜੀ ਕਿ ਨੀਅਰ ਗੱਲ ਆ ਜੇ ਸਾਨੂੰ ਕੋਈ ਕਵੇ ਸਤਿਕਾਰ ਹਰ ਕਦਾ ਕਰਦੇ ਆ ਪਰ ਮੰਨਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਦੇ ਦੇਹ ਨੂੰ ਸਾਡਾ ਦੂਸਰੇ ਕਿਸੇ ਨੂੰ ਸਿਰ ਨਹੀਂ ਝੁਕਣਾ ਦੇਖੋ ਸਾ ਪ੍ਰੇਮ ਪਿਆਰ ਸਾਡਾ ਸਾਰਿਆਂ ਨਾਲ ਆ ਸਤਿਕਾਰ ਹਰ ਕਦਾ ਕਰਦੇ ਆ ਪਰ ਅਸੀਂ ਇਹ ਗੱਲ ਨਹੀਂ ਕਹਿੰਦੇ ਤੁਸੀਂ ਜੇ ਤੁਹਾਡਾ ਕੋਈ ਕਾਰੋਬਾਰ ਆ ਕੋਈ ਤੁਸੀਂ ਦਿਨ ਮਨਾਉਣਾ ਤੁਸੀਂ ਆਪਣੇ ਮਨਾਓ ਤੁਸੀਂ ਆਪਣੇ ਮੰਦਿਰ 'ਚ ਮਨਾਓ ਕੋਈ ਮਸਜਿਦ ਦੇ ਵਿੱਚ ਵਾ ਜਿੱਦੇ ਜੇ ਦੇਖੋ ਹਰ ਇੱਕ ਧਰਮ ਵਰਗ ਦਾ ਸਤਿਕਾਰ ਆ ਹਰ ਇੱਕ ਧਰਮ ਵਰਗ ਨੇ ਆਪੋ ਆਪਣੀ ਜਗ੍ਹਾ ਨਿਸ਼ਚਿਤ ਕੀਤੀ ਹੋਈ ਆ ਤੁਸੀਂ ਆਪੋ ਆਪਣਾ ਉੱਥੇ ਕਰੋ ਅਸੀਂ ਕਿਸੇ ਨੂੰ ਕੋਈ ਮਨਾ ਨਹੀਂ ਕਰਦੇ ਅਸੀਂ ਕਿਸੇ ਦੇ ਘਰ ਜਾ ਕੇ ਖਲਾਲ ਨਹੀਂ ਪਉਂਦੇ ਪਰ ਸਾਡੇ ਘਰ ਆ ਕੋਈ ਖਲਾਲ ਨਾ ਪਾਵੇ ਅਸੀਂ ਇਹਦਾ ਤੁਹਾਨੂੰ ਮੁਬਾਰਕ ਆ ਠੀਕੇ ਬਲੀ ਹੋਊਗਾ ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਬਲੀ ਹੋਊਗਾ ਠੀਕੇ ਦਾਦਾ ਜੀ ਬ ਤੁਹਾਨੂੰ ਮੁਬਾਰਕ ਤੁਸੀਂ ਆਪਣਾ ਦਾ ਭੰਡਾਰਾ ਕਰਾਓ ਯੁਗ-ਯੁਗ ਜੀ ਜੋ ਕੁਝ ਮਰਜ਼ੀ ਕਰੋ ਭਾਵੇਂ ਉਧਰ ਅਸੀਂ ਤੁਹਾਡੇ ਸਤਾਂ ਦੇ ਤੁਹਾਨੂੰ ਆ ਕੇ ਕਹਾਂਗੇ ਫਿਰ ਤੁਸੀਂ ਸਾਨੂੰ ਕਹਿਣ ਵਾਲੇ ਆ ਫਿਰ ਤੁਸੀਂ ਸਾਡੇ ਸਤਾਂ ਤੇ ਆ ਕੇ ਸਾਨੂੰ ਪ੍ਰੋਗਰਾਮ ਦੇ ਅੰਦਰ ਰੋਕਦੇ ਆ ਅਸੀਂ ਤੁਹਾਡੇ ਸਤਾਂ ਤੇ ਆ ਕੇ ਤੁਹਾਨੂੰ ਨਹੀਂ ਰੋਕਦੇ ਪਰ ਜੇਕਰ ਕੋਈ ਕਹੂਗਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਕਿ ਜੇ ਅਸੀਂ ਜਿਹੜਾ ਮੰਦਿਰ ਦੇ ਵਿੱਚ ਦਾ ਅਸੀਂ ਲੰਗਰ ਛਕਾਵਾਂਗੇ ਉੱਥੇ ਅਸੀਂ ਲੱਚੇ ਦਾ ਨਹੀਂ ਬੁਲਾਉਣੇ ਤੇ ਲੱਚੇ ਦਾ ਬੁਲਾਉਣਾ ਗੁਰੂ ਗ੍ਰੰਥ ਸਾਹਿਬ ਜੀ ਮੋਰੇ ਆ ਕੇ ਤੇ ਬਿਲਕੁਲ ਘਾਟੇ ਲਾ ਦੇਵਾਂਗੇ ਇਸ ਦੀ ਕੋਈ ਕੋਈ ਮੰਨ ਜੇ ਨਾ ਰੋਕੇ ਤੇ ਬੰਦਾ ਸੋਚੇ ਕਿ ਅਸੀਂ ਕਹਿਣਾ ਕਿਸੇ ਨੂੰ ਕੱਖ ਨਹੀਂ ਕਿ ਹੱਥ ਜੋੜਾਂਗੇ ਮੂੰਹ ਨਾਲ ਗੱਲ ਕਰਾਂਗੇ ਤੇ ਜੇ ਕੋਈ ਮੱਸਾ ਰੰਗ ਦਾ ਬਣ ਕੇ ਆਊਗਾ ਤੇ ਤੇ ਸੂਰਮਿਆਂ ਦੀ ਕੋਈ ਘਾਟ ਨਹੀਂ ਕੋਈ ਵੀ ਵਿਅਕਤੀ ਆ ਜਿਹੜਾ ਗੁਰੂ ਗ੍ਰੰਥ ਗੁਰੂ ਪੰਥ ਦੀ ਸ਼ਾਨ ਆਨ ਸ਼ਾਨ ਦੇ ਖਿਲਾਫ ਬੋਲੂਗਾ ਗੱਲ ਵੀ ਕਰਨ ਦੀ ਕੋਸ਼ਿਸ਼ ਕਰੂਗਾ ਤੇ ਬਿਲਕੁਲ ਝਟਕ ਦੇ ਝਟਕ ਦਿੱਤਾ ਜਾਊਗਾ ਜੋ ਸਜ਼ਾ ਹੋਵੇ ਜੋ ਹੋਗੀ ਸਭ ਕੋ ਭੁਗਤਾਂਗੇ ਕੋਈ ਸਜ਼ਾ ਗੱਲ ਨਹੀਂ ਦੀ ਬਈ ਕੋਈ ਨਹੀਂ ਫੁਲੇ ਨਹੀਂ ਹੰਦੇ ਪਾਈਆਂ ਦੇਖੋ ਡੀਜੀਪੀ ਸਾਹਿਬ ਨੇ ਪਾਤੀ ਐਸਐਸਪੀ ਸਾਹਿਬ ਵਧੀਆ ਸਾਨ ਨੂੰ ਦੇ ਦਿੱਤੀ ਆ ਤੇ ਬਾਕੀ ਇਹ ਗੱਲ ਜੇ ਕਹਿੰਦੇ ਆ ਤੇ ਮੇਰੀ ਮਰਜ਼ੀ ਤੋਂ ਬਿਨਾ ਉਹ ਧੱਕੇ ਨਾਲ ਅੱਗੇ ਪਿਛਲੇ ਸਾਲ 3 ਸਾਲ ਪਹਿਲਾਂ ਜੇ 3 ਸਾਲ ਹੀ ਕਰਦੇ ਆ ਤੇ ਧੱਕੇ ਨਾਲ ਅੱਗੇ ਇੱਥੇ ਕਰਕੇ ਗਏ ਮੈਂ ਤੁਹਾਨੂੰ ਕਿਹਾ ਸੀ ਵੀ ਆਤਕੀ 16 ਤਰੀਕ ਦੇ ਨਿਸ਼ਚਿਤ ਰੱਖਿਆ ਵੀ 16 ਨੂੰ ਆਓ ਕਰਕੇ ਦੱਸੋ ਹੁਣ ਉਹਦਾ ਮਨ ਜੀ ਇਹ ਗੱਲ ਉਹ ਕਹਿੰਦੇ ਐ ਸਰਕਾਰ ਤੇ ਨਹੀਂ ਅਸੀਂ ਸਰਕਾਰ ਬਦਲਣ ਨੂੰ ਅਗਲੀ ਸਰਕਾਰ ਚ ਕਰਾਂਗੇ ਤੇ ਮੈਂ 40ਵੇਂ ਗੱਲ ਕਹਿਣਾ ਦੁਨੀਆ ਦੀ ਕੋਈ ਤਾਕਤ ਲੈ ਆਓ ਸਰਕਾਰ ਬਦਲ ਜਿਹੜੇ ਕੁਛ ਬਦਲ ਤੁਸੀਂ ਕਰਾ ਕੇ ਇੱਥੇ ਦੱਸ ਦਿਓ ਜੇ ਗਾਟੇ ਲਾ ਦੇਵਾਂ ਮਾਰਾਂਗੇ ਤੇ ਨਾਮ ਬਟਾ ਦਿਓ